ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅੱਗੇ ਆਪਾਂ ਬਣਾਉਣੇ ਸਾਂ ਕੋਈ ਵੀ ਬਲੌਗ ਗੱਡੀ ਬਾਰੇ। ਅੱਜ ਆਪਾਂ ਗੱਡੀ ਬਾਰੇ ਨਹੀਂ, ਅੱਜ ਆਪਾਂ ਗੱਡੀਆਂ ਕਿਵੇਂ ਡੀਲਰ ਧੋਂਦੇ ਆ, ਕਿਵੇਂ ਵਾਸ਼, ਤਾਂ ਆਪਾਂ ਲਿਬੜੇ ਲੁਬੜੇ ਉਦਾਂ ਹੀ ਵੀਡੀਓ ਲੱਗੇ ਬਣਾਉਣ ਤੇ ਤੁਹਾਨੂੰ ਆਪਾਂ ਸਾਰੀਆਂ ਵਿਖਾਵਾਂਗੇ ਕਿਹੜਾ ਸਾਬਣ ਕੀ ਆਪਾਂ ਲਾਉਣੇ ਆ। ਕਈਆਂ ਦੇ ਮਨ 'ਚ ਵਹਿਮ ਹੁੰਦਾ ਕਿ ਡੀਲਰ ਬੜੀਆਂ ਪਾਲਸ਼ਾਂ ਮਾਰਦੇ, ਕਈ ਕੁਛ। ਅੱਜ ਤੁਹਾਨੂੰ ਸਾਰਾ ਦਿਖਾਉਣੇ ਆ। ਚਲੋ ਵਹਿਮ ਨਹੀਂ ਕਹਿ ਸਕਦੇ, ਮਾਰਦੇ ਵੀ ਆ। ਬਾਕੀ ਤੁਹਾਨੂੰ ਅੱਜ ਆਪਾਂ ਸਾਰੀ ਡਿਟੇਲ ਦੇਣੀ ਕਿਵੇਂ ਗੱਡੀਆਂ ਧੋਣੇ ਆ। ਤੇ ਗੱਡੀਆਂ 'ਚ ਹੈਗੀਆਂ ਵੀ ਬੜੀਆਂ, ਦਿਹਾੜੀਆ ਆਪਾਂ ਲੈਣ ਗਏ ਸਾਂ, ਕੋਈ ਮਿਲਿਆ ਨਹੀਂ ਚੰਗਾ ਵਧੀਆ, ਇਸ ਕਰਕੇ ਅੱਜ ਦਾਸ ਆਪ ਹੀ ਸਾਰੀਆਂ ਧੋਣਗੇ। ਵੈਸੇ ਵੀ ਅੱਗੇ ਪਿੱਛੇ ਵੀ ਮੈਂ ਹੀ ਸਾਰੀਆਂ ਧੋਣਾ। ਤੇ ਅੱਜ ਆਪਾਂ ਕਰਦੇ ਸ਼ੁਰੂ ਤੇ ਧੋਣੇ ਆਪਾਂ ਗੱਡੀਆਂ ਤੇ ਤੁਹਾਨੂੰ ਵਿਖਾਉਣੇ ਆ ਤੇ ਕਿਵੇਂ ਕਿਵੇਂ ਕਿਹੜੀ ਕਿਹੜਾ ਪ੍ਰੋਡਕਟ ਅਸੀਂ ਲਾ ਕੇ ਗੱਡੀ ਧੋਣੇ ਆ। ਵੈਸੇ ਤਾਂ ਨਾਰਮਲੀ ਆਪਾਂ ਜ਼ਿਆਦੀਆਂ ਧੋਣੇ, ਬਾਕੀ ਅੱਜ ਵਿਖਾਉਣੇ ਤੁਹਾਨੂੰ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਦੇਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦੇ ਭਰਾ ਦਾ ਸਾਥ ਦਿੰਦੇ ਪਏ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਨਾਲ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਜ਼ਰੂਰ ਨੱਪੋ ਤਾਂ ਕਿ ਤੁਹਾਨੂੰ ਆਪਣੀ ਬਲੌਗ, ਜਿਹੜਾ ਬਲੌਗ ਜਾਂ ਵੀਡੀਓ ਪਾਈਏ, ਸਿੱਧੀ ਤੁਹਾਨੂੰ ਨੋਟੀਫਿਕੇਸ਼ਨ ਆ ਜੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਆਜੋ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਗੱਡੀਆਂ ਅੱਜ ਕਾਫੀ ਖੜੀਆਂ ਹੀ ਆ ਤੇ ਗੱਡੀਆਂ ਦੇਖੋ ਬਹੁਤ ਖੜੀਆਂ। ਤੇ ਆਪਾਂ ਕੀ ਕਰਨਾ ਕਿ ਹੁਣ ਸਾਰੀਆਂ ਗੱਡੀਆਂ ਇੱਕ ਇੱਕ ਕਰਕੇ ਬਾਹਰ ਕੱਢ ਦੇਣੀਆਂ। ਗੱਡੀਆਂ ਲਿਬੜੀਆਂ ਬੜੀਆਂ ਹੋਈਆਂ, ਥੱਲੇ ਜਗ੍ਹਾ ਵੀ ਬੜੀ ਲਿਬੜੀ ਹੋਈ ਵੇਖੋ। ਤੇ ਕੱਲ ਵੀਰ ਆਏ ਸੀ ਬਲੈਰੋ ਵੇਖਣ ਆਪਣੇ ਇੱਕ, ਤੇ ਬੜਾ ਉਦੋਂ ਔਖਾ ਜਿਹਾ ਲੱਗਦਾ ਪਿਆ ਸੀ, ਬੁਰਾ ਜਿਹਾ ਲੱਗਦਾ ਪਿਆ ਸੀ, ਕਿਉਂਕਿ ਆ ਗੁਆਂਢੀਆਂ ਨੇ ਕੰਧਾਂ ਕੁੰਧਾਂ ਕੀਤੀਆਂ ਨਾਲ ਤੇ ਮਿੱਟੀ ਮੁੱਟੀ ਰੇਤ ਰੂਤ ਬੜੀ ਪਈ ਹੋਈ। ਇੱਧਰ ਵੇਖੋ ਗੱਡੀਆਂ ਦਾ ਕੀ ਹਾਲ ਹੋਇਆ ਪਹਿਲਾਂ, ਲਓ ਉੱਧਰ ਵੇਖੋ, ਥੱਲੇ ਵੇਖੋ। ਇਹ ਕੰਧਾਂ ਕੁੰਧਾਂ ਵੀ ਧੋਣੇ ਆ ਅੱਜ ਤੇ ਧੋ ਕੇ ਆਪਾਂ ਗੱਡੀਆਂ ਲਾ ਦਿੰਨੇ ਅੱਜ ਸਾਰੀਆਂ ਬਾਹਰ, ਇੱਕ ਇੱਕ ਕਰਕੇ ਧੋ ਧੋ ਕੇ ਅੰਦਰ ਲਾਈ ਜਾਵਾਂਗੇ, ਨਾਲੇ ਜਗ੍ਹਾ ਸਾਫ਼ ਕਰ ਲੈਂਦੇ ਆ। ਤੇ ਬਾਕੀ ਆਪਾਂ ਗਲੀ 'ਚ ਸਾਰੀਆਂ ਡੱਕਣੀਆਂ ਪੈਣੀਆਂ ਗੱਡੀਆਂ। ਤੇ ਆਜੋ ਆਪਾਂ ਤੁਹਾਨੂੰ ਨਾਲੇ ਨਾਲੇ ਦਿਖਾਈ ਜਾਂਦੇ ਆ ਕਿਵੇਂ ਧੋਈ ਦੀਆਂ, ਕੀ ਹਿਸਾਬ ਕਿਤਾਬ ਹੈ, ਕਿੱਦਾਂ ਨਹੀਂ ਕਿੱਦਾਂ। ਹੁਣ ਤੁਸੀਂ ਇਹ ਨਾ ਸੋਚਿਓ ਕਿ ਇਹ ਕਾਰਾਂ ਦੀਆਂ ਹੀ ਜ਼ਿਆਦੀਆਂ ਵੀਡੀਓ ਪਾਉਂਦੇ, ਹੁਣ ਆਪਣੇ ਕੋਲ ਹੁੰਦੀਆਂ ਹੀ ਕਾਰਾਂ ਤੇ ਕਾਰਾਂ ਦੀਆਂ ਹੀ ਪਾਵਾਂਗੇ। ਤੇ ਕਿਉਂਕਿ ਆਪਣੇ ਕੋਲ ਇੱਕੋ ਪੁਆਇੰਟ ਹੀ ਇਹ ਆ ਜਿਹੜਾ ਜਿਹਦਾ ਨਾਂ star car point, ਇੱਥੇ ਪਾਈ ਜਾਵਾਂ ਕਰਾਂਗੇ ਵੀਡੀਓ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ, ਨਾਲੇ ਗੱਡੀਆਂ ਬਾਹਰ ਕੱਢਦੇ ਆ ਤੇ ਨਾਲੇ ਸਟਾਰਟ ਕਰਦੇ ਆ ਆਪਾਂ ਧੋਣਾ। ਏਦਾਂ ਫਿਰ ਹੁਣ ਆਪਾਂ ਨੂੰ ਸਾਰੀਆਂ ਗੱਡੀਆਂ ਇਕੱਲੀ ਇਕੱਲੀ ਕਰਕੇ ਬਾਹਰ ਲਾਉਣੀ ਪੈਣੀ, ਕਿਉਂਕਿ ਮੀਂਹ ਆਇਆ ਸੀ, ਬਾਰਿਸ਼ ਕਰਕੇ ਬੜਾ ਔਖਾ ਹੋ ਗਿਆ ਆਪਣਾ, ਸਾਰੀਆਂ ਗੱਡੀਆਂ ਧੋਣੀਆਂ ਪੈਣੀਆਂ। ਹੁਣ ਆਪਾਂ ਗਲੀ 'ਚ ਸਾਰੀਆਂ ਲਾ ਕੇ ਫਿਰ ਇੱਕ ਇੱਕ ਕਰਕੇ ਧੋ ਕੇ ਆਪਾਂ ਨਹਾਤੇ ਧੋਤੇ ਵੀ ਨਹੀਂ ਅੱਜ, ਤੇ ਉਵੇਂ ਤੁਹਾਨੂੰ ਪਤਾ ਗੱਡੀਆਂ ਹੁਣ ਸਾਰੀਆਂ ਬਾਹਰ ਕੱਢਣੀਆਂ ਪੈਣੀਆਂ ਇਕੱਲੀ ਇਕੱਲੀ।
ਆਹ ਦੇਖੋ, ਸਾਰੀਆਂ ਬਾਹਰ ਲਾਤੀਆਂ ਗੱਡੀਆਂ, ਇੱਥੇ ਦੋ ਹੀ ਰਹਿ ਗਈਆਂ। ਗਲੀ ਵੀ ਆਪਣੀ ਹਿਸਾਬ ਦੀ ਹੈ। ਉਹ ਦੇਖੋ, ਉਹ ਖੜੀਆਂ, ਉਹ ਖੜੀਆਂ। ਤੇ ਹੁਣ ਆਪਾਂ ਇਹਨਾਂ ਨੂੰ ਧੋਣੇ ਆ, ਵਾਸ਼ ਕਰਦੇ ਆ ਤੇ ਨਾਲ ਨਾਲ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਪ੍ਰੋਡਕਟ ਆਪਾਂ ਲਾਉਣੇ ਹੁੰਦੇ ਤੇ ਧੋਣ ਲੱਗੇ ਆ। ਆਜੋ। ਆਪਣੀ ਫੇਵਰੇਟ ਜ਼ਿਆਦਾ ਗੱਡੀ ਬਲੈਰੋ ਹੀ ਹੈ। ਨਵੇਂ ਜਮਾਂ ਟਾਇਰ ਪਾ ਤੇ ਆਪਾਂ ਸੌ ਕਿਲੋਮੀਟਰ ਨੂੰ ਚਲਾਈ, ਆਪਾਂ ਤਾਂ ਗੇੜਾ ਨੂੰ ਦਿੱਤਾ। ਕੱਲ੍ਹ ਸਟਾਰਟ ਕਰਨੀ ਵੀ ਬੜੀ ਔਖੀ ਕੀਤੀ ਹੈ, ਨਾਲ ਗੱਡੀ ਹੋਰ ਲਾ ਕੇ ਕੀਤੀ ਹੈ। ਆਪਣੀ ਫੇਵਰੇਟ ਬਲੈਰੋ ਹੀ ਹੈ, ਘੈਂਟ ਜੱਟਾਂ ਵਾਲੀ ਗੱਡੀ ਜਿਹਨੂੰ ਕਹਿ ਦਈਏ। ਬਹੁਤ ਸੋਹਣੀ ਗੱਡੀ ਹੈ, ਆਪਣੀ ਫੇਵਰੇਟ ਹੀ ਹੋਈ ਹੈ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਬਲੈਰੋ ਲੱਗੇ ਹਾਂ ਧੋਣ, ਕਿਉਂਕਿ ਬਲੈਰੋ ਦੇ ਜ਼ਿਆਦਾ ਕੰਮ ਹੁੰਦਾ, ਵੱਡੀ ਔਖੀ ਧੋਣੀ। ਤੇ ਵਿਮ ਇਹ ਓਰੀਜਨਲ ਲੈਣਾ ਤੁਸੀਂ, ਲੈਣਾ ਬੋਤਲ ਵਾਲਾ, ਇਹਦੇ ਨਾਲ ਦਾ ਲੈਣਾ ਭਾਂਡੇ ਮਾਂਜਣ ਵਾਲਾ। ਜੇ ਤਾਂ ਸਿਆਲ ਹੋਵੇ ਪਾਣੀ ਗਰਮ ਕਰ ਲੈਣਾ ਬਾਲਟੀ ਇੱਕ, ਤੇ ਜੇ ਸਿਆਲ ਨਾ ਹੋਵੇ ਤੇ ਫਿਰ ਤੁਸੀਂ ਕੋਈ ਚੱਕਰ ਨਹੀਂ, ਜਿਵੇਂ ਗਰਮੀ ਹੋਣਾ ਹੁਣ ਕੋਈ ਚੱਕਰ ਨਹੀਂ। ਤੇ ਐ ਗੱਡੀ ਦੇ ਨਿਖਾਰ ਲਿਆਉਂਦਾ ਇਸ ਤੋਂ ਸੀ ਆਪਾਂ ਜ਼ਿਆਦਾਤਰ ਕੁਝ ਵੀ ਨਹੀਂ ਮਾਰਦੇ। ਆਜੋ, ਬਾਕੀ ਆਪਾਂ ਧੋਂਦੇ ਦਿਖਾਉਣੇ ਤੁਹਾਨੂੰ। ਲਓ ਜੀ, ਇਹ ਧੁੱਪ ਗਈ ਏ, ਇਹਨੂੰ ਬਾਅਦ ਚ ਧੋਵਾਂਗੇ ਆਪਾਂ, ਕਿਉਂਕਿ ਇਹਨੂੰ ਆਪਾਂ ਇੱਥੇ ਲਾਉਣਾ ਵਿਚਕਾਰ ਐ ਸੋਹਣੀ ਜਿਹੀ ਬਣਾ ਕੇ। ਹੁਣ ਵਾਰੀ ਏ ਕਰੇਟਾ ਦੀ, ਬਲੈਰੋ ਨਾਲ ਜਗ੍ਹਾ ਜ਼ਿਆਦੀ ਏ, ਆਪਾਂ ਉੱਥੇ ਕਰੇਟਾ ਲਾ ਦਿੰਦੇ ਆ। ਉਹ ਖੜੀ ਕਰੇਟਾ, ਇਹ ਲੈ ਕੇ ਆਉਣੇ ਹੁਣ ਆਪਾਂ, ਫਿਰ ਹੌਲੀ ਹੌਲੀ ਸਾਰੀਆਂ ਲਿਆ ਕੇ ਲਿਆ ਕੇ ਫਿਰ ਧੋ ਦਾਂਗੇ। ਇੱਕ ਤਾਂ ਕਰੇਟਾ 'ਚ ਹਵਾ ਘੱਟ ਸੀ, ਉਹ ਭੱਜ ਕੇ ਭਰਾ ਲਿਆਉਣੇ ਆ, ਤੇ ਇੱਕ ਇਹਦੇ 'ਚ ਤੇਲ ਘੱਟ ਸੀ, ਉਹ ਵੀ ਪਵਾ ਲਈਏ, ਕੋਈ ਇੰਜੈਕਟਰ ਵਾਲੀ ਗੱਡੀ ਹੈ, ਤੇਲ ਇਹਦੇ 'ਚ ਕਦੀ ਵੀ ਜਿਹੜੀ ਵੀ ਇੰਜੈਕਟਰ ਵਾਲੀ ਗੱਡੀ ਹੋਵੇ, ਤੇਲ ਉਹਦੇ 'ਚ ਰੱਖਿਆ ਕਰੋ, ਥੱਲੇ ਨਾ ਯਾਰ ਬਣਾ ਲੱਗਣ ਦਿਆ ਕਰੋ, ਕਚਰਾ ਕੁਚਰਾ ਚੱਕ ਜਾਂਦੀਆਂ, ਬਾਅਦ 'ਚ ਸਾਊਂਡ ਦਾ ਫਰਕ ਪੈ ਜਾਂਦਾ। ਤੇ ਹੁਣ ਆਪਾਂ ਤੇਲ ਜਾਂਦੇ।
ਲਓ ਜੀ, ਟਾਈਮ ਹੋ ਗਿਆ ਦੋ ਵੱਜ ਗਏ ਤੇ ਆਪਾਂ ਆ ਗਏ ਹਾਂ ਨੇੜੇ। ਦੋ ਵੱਜ ਗਏ ਆ ਤੇ ਇੰਨੀਆਂ ਧੋ ਲਈਆਂ ਤਿੰਨ ਤੋਂ ਪੰਜ, ਬਾਕੀ ਤਿੰਨ ਹੋਰ ਰਹਿ ਗਈਆਂ। ਇੱਕ ਮੁੰਡਾ ਲੈ ਕੇ ਗਿਆ ਕਿਤੇ, ਉਹਨੇ ਵੀ ਓਨੇ ਦੇਰ ਆ ਜਾਣਾ। ਦੋ ਹੱਲੇ ਉਹ ਖੜੀਆਂ, ਹੁਣ ਉਹਨਾਂ ਦੀ ਵਾਰੀ ਏ। ਤੇ ਬਸ ਅੱਜ ਸਾਰਾ ਦਿਨ ਮਿਹਨਤ ਹੀ ਮਿਹਨਤ ਏ। ਹਾਂਜੀ, ਵਿੱਚੋਂ ਜਿਹਾ ਵੀਰ ਆ ਗਏ ਸੀ, ਫਿਰ ਸਕਾਰਪੀਓ ਉਹ ਬਲੈਰੋ ਆਪਾਂ ਵੇਚੀ ਅੱਜ, ਕੱਲ੍ਹ ਵੇਖ ਕੇ ਗਏ ਜਿਹੜੀ, ਅੱਜ ਉਹਨਾਂ ਲੈ ਲਈਏ। ਤੇ ਨਾਲ ਹੀ ਫਿਰ ਗੱਡੀਆਂ ਲਾਈਆਂ, ਫਿਰ ਬਾਹਰ ਕੱਢੀਆਂ ਤੇ ਕਰਾਉਣਾ ਸੀ, ਕਿਉਂਕਿ ਇੱਧਰ ਤਾਂ ਹੋਇਆ ਸੀ ਪਹਿਲੇ ਸ਼ੈੱਡ ਨੂੰ, ਇਹਨੂੰ ਕਰਾਉਂਦੇ ਪਿਆ, ਫਿਰ ਵੀਰ ਲੱਗਾ ਆ ਨਾਲ। ਤੇ ਬਾਕੀ ਦੋ ਤਿੰਨ ਗੱਡੀਆਂ ਪਈਆਂ, ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ, ਉਹ ਦੁਬਾਰਾ ਹੁਣ ਲੱਗੇ ਧੋਣ ਤੇ ਧੋ ਕੇ ਫਿਰ ਫ੍ਰੀ ਹੋਵਾਂਗੇ। ਤੇ ਹਾਂਜੀ, ਅੱਜ ਦੋ ਗੱਡੀਆਂ ਫਿਰ ਰਹਿ ਗਈਆਂ ਧੋਣ ਵਾਲੀਆਂ ਤੇ ਫਿਰ ਵੀਰ ਇੱਕ ਹੋਰ ਆ ਗਏ ਸੀ ਗੱਡੀ ਵੇਖਣ, ਉਹ ਵੇਖ ਕੇ ਟਰਾਈ ਟਰੂਈ ਲੈ ਕੇ ਗਏ, ਸਵੇਰੇ ਆਉਣਗੇ। ਤੇ ਹੁਣ ਟਾਈਮ ਬੜਾ ਹੋ ਗਿਆ, ਸਾਢੇ ਸੱਤ ਦਾ, ਸੱਤ ਦਾ ਟਾਈਮ ਹੋ ਗਿਆ। ਹੱਲੇ ਇੱਕ ਉਹ ਖੜੀ ਏ, ਇੱਕ ਆਹ ਖੜੀ ਏ, ਦੋਵੇਂ ਰਹਿ ਗਈਆਂ ਸੀ। ਤੇ ਬਾਕੀ ਮਿਲਦੇ ਹੁਣ ਨੈਕਸਟ ਬਲੌਗ ਵਿੱਚ। ਕਿਵੇਂ ਦਾ ਲੱਗਿਆ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।